ਸੱਚੇ ਪਿਤਾ, ਧੰਨ ਧੰਨ ਸਤਿਗੁਰ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਅਕਾਲ ਪੁਰਖ ਅੰਤਰਜਾਮੀ ਸ਼ਹਿਨਸ਼ਾਹ ਜੀ, ਆਪ ਜੀ ਦੀ ਪਵਿੱਤਰ ਹਜ਼ੂਰੀ ਅਰਦਾਸ ਬੇਨਤੀ ਸਤਿਗੁਰ ਸੱਚੇ ਪਾਤਸ਼ਾਹ ਜੀਓ। ਡੇਰਾ 108 ਸੰਤ ਬਾਬਾ ਗੋਪਾਲ ਸਿੰਘ ਦੇ ਪਵਿੱਤਰ ਸਥਾਨਾਂ ਤੇ ਮੁੱਖ ਸੇਵਾਦਾਰ ਸ਼੍ਰੀਮਾਨ 108 ਸੰਤ ਬਾਬਾ ਜੀਤ ਸਿੰਘ ਜੀ ਨਿਰਮਲ ਕੁਟੀਆ ਜੌਹਲਾਂ ਵਾਲਾ ਮਹਾਂਪੁਰਖਾਂ ਦੀ ਆਗਿਆ ਅਨੁਸਾਰ ਸਤਿਗੁਰੂ ਜੀਓ, ਪਵਿੱਤਰ ਅਸਥਾਨਾਂ ਤੇ ਮਹੀਨਾਵਾਰੀ ਰਾਤ ਦੇ ਸਮਾਪਤੀ ਆਰੰਭ ਹੋਈ ਸੀ। ਇਸ ਲੜੀ ਦੇ ਤਹਿਤ ਸਤਿਗੁਰੂ ਜੀਓ, ਕਲਯੁਗ ਮੈਂ ਕੀਰਤਨ ਪ੍ਰਧਾਨਾ, ਗੁਰਮੁਖ ਜਪੇ ਲਾਗਨ ਧਿਆਨ ਸਾਰ, ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੇ, ਪ੍ਰਤੱਖ ਗੁਰੂ ਵਿਸਤਾਰ ਦੇ ਮਹਾਤਮਾ ਅਨੁਸਾਰ। ਧੰਨ ਧੰਨ ਸਤਿਗੁਰ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਲੇ ਪ੍ਰਕਾਸ਼ ਗੁਰਪੁਰਬ ਕਰਾਉਂਦੇ ਹੋਇਆਂ ਸਤਿਗੁਰ ਸੱਚੇ ਪਾਤਸ਼ਾਹ ਜੀਓ, ਮੁੱਖ ਸੇਵਾਦਾਰ ਸ਼੍ਰੀਮਾਨ 108 ਸੰਤ ਬਾਬਾ ਅਜੀਤ ਸਿੰਘ ਜੀ ਨਿਰਮਲ ਕੁਟੀਆ ਜੌਹਲਾਂ ਵਾਲੇ ਦੇ ਮਹਾਂਪੁਰਖਾਂ ਦੀ ਆਗਿਆ ਅਨੁਸਾਰ ਮਈ ਰੁੱਤ ਤੁਰ ਕੇ ਬਾਣੀ ਆਈ, ਇਹਨੇ ਸਗਲੇ ਚਿੰਤ ਮਿਟਾਈ ਦੇ ਸ੍ਰੀ ਸਹਿਜ ਪਾਠ ਸਾਹਿਬ ਦੀ ਆਰੰਭਤਾ ਹੋਈ ਸੀ। ਸਤਿਗੁਰੂ ਜੀਓ, ਜਿਨ੍ਹਾਂ ਨੇ ਸਭ ਤੋਂ ਪਹਿਲਾਂ ਨਿਰਵਿਘਨਤਾ ਸਹਿਤ ਭੋਗ ਪਾਏ ਗਏ ਸਤਿਗੁਰੂ ਜੀਓ। ਉਪਰੰਤ ਖੁੱਲ੍ਹੇ ਭੰਡਾਰ ਸਜਾਏ ਗਏ। ਰਾਗੀ ਜਥਿਆਂ ਵੱਲੋਂ ਰੋਲ ਦਰਬਾਰ ਕੀਰਤਨ ਕੀਤੇ ਗਏ। ਢਾਡੀ ਜਥਿਆਂ ਵੱਲੋਂ ਢਾਡੀ ਵਾਰਾਂ ਦਾ ਗਾਇਨ ਕੀਤਾ ਗਿਆ। ਮਹਾਂਪੁਰਖਾਂ ਵੱਲੋਂ ਗੁਰਮਤਿ ਪ੍ਰਚਾਰ ਦੀ ਸਾਂਝ ਪਾਈ ਗਈ। ਸਤਿਗੁਰੂ ਜੀਓ, ਆਪ ਜੀ ਦੇ ਸੇਵਾਦਾਰ ਵੱਲੋਂ ਬਾਣੀ ਦਾ ਜਾਪ ਕਰਦੇ ਆ, ਰਾਗੀ ਜਥੇ ਵੱਲੋਂ ਕੀਰਤਨ ਕਰਦੇ ਆ, ਸੱਚੇ ਪਾਤਸ਼ਾਹ ਜੀ ਮਹਾਂਪੁਰਖਾਂ ਦਾ ਵਿਚਾਰ ਕਰਦੇ ਹੋਇਆਂ ਬੇਅੰਤ ਬੇਅੰਤ ਪ੍ਰਕਾਰ ਦੀਆਂ ਗਲਤੀਆਂ ਭੁੱਲਾਂ ਚੁੱਕਾਂ, ਭੁੱਲਾਂ ਦੀ ਖਿਮਾ ਕਰਨੀ, ਬਾਣੀ ਸੋਧ ਕਰਕੇ ਸੱਚਖੰਡ ਸਾਹਿਬ ਵਿਖੇ ਪ੍ਰਵਾਨ ਕਰ ਲੈਣਾ, ਕੜਾਹ ਪ੍ਰਸਾਦ ਦੀ ਸਰਬੱਤ ਬਖਸ਼ਿਸ਼ ਕਰਨੀ। ਇਸ ਪੜ੍ਹੀ ਸੁਣੀ ਬਾਣੀ ਦਾ ਫਲ ਦੇ ਆਈਆਂ ਸੰਗਤਾਂ ਹਿਰਦੇ ਵਸਾਉਣਾ, ਚੜ੍ਹਦੀਆਂ ਕਲਾ ਕਰਨੀਆਂ, ਦੁੱਖਾਂ ਕੇ ਸੁੱਖਾਂ ਦਾ ਪ੍ਰਕਾਸ਼, ਅੰਮ੍ਰਿਤ ਵੇਲੇ ਨਮਸਕਾਰ ਨੇ ਨਿਤ ਦੀਆਂ ਦਾਤਾਂ ਬਖਸ਼ਿਸ਼ ਕਰਨੀਆਂ, ਬੱਚਿਆਂ ਨੂੰ ਗੁਰੂ ਘਰ ਦੀ ਪ੍ਰੇਮੀ ਬਣਾਉਣਾ, ਸਿੱਖੀ ਜੀਵਨ ਬਖਸ਼ਿਸ਼ ਕਰਨ ਦਾ, ਮਾਤਾ ਪਿਤਾ ਦਾ ਕਾਜ, ਦੇਸ਼ ਨੂੰ ਸੇਵਾਦਾਰ ਬਣਾਉਣਾ, ਸਭਨਾਂ ਦੀ ਸੇਵਾ ਕਰਨ ਦੀ ਧਾਤ ਹੈ ਹੋਣੀ ਸਤਿਗੁਰ ਸੱਚੇ ਪਾਤਸ਼ਾਹ ਜੀਓ। ਇਸ ਵੇਲੇ ਆਪ ਦੀ ਪਵਿੱਤਰ ਹਜ਼ੂਰੀ ਵਿੱਚ ਆਪ ਜੀ ਬਖਸ਼ੇ ਕਿਰਿਆ ਦੇ ਵਿੱਚੋਂ ਅੰਮ੍ਰਿਤਮਈ ਕੜਾਹ ਪ੍ਰਸਾਦ ਦੇਗ ਹਾਜ਼ਰ ਹੈ, ਗੁਰ ਕਾ ਲੰਗਰ ਹਾਜ਼ਰ ਹੈ। ਆਪ ਜੀ ਭੋਗ ਲੱਗੇ, ਭੋਗ ਲੱਗਿਆ ਪ੍ਰਸਾਦ, ਸਾਧ ਸੰਗਤਾਂ ਦੀ ਆਗਿਆ ਬਖਸ਼ਿਸ਼ ਕਰਨੀ। ਮੈਂ ਤਾਉ ਦੀਵਾਨ ਤੁਮਹਿ ਸੁਆਮੀ, ਮੈਂ ਦੁਬਿਧਾ ਗਿਰਦਾਸ, ਮੈਂ ਹੋਰ ਥਾਉ ਨਾ ਜਿਸ ਤੇ ਕਰੋ ਬੇਨਤੀ, ਮੇਰਾ ਸੁਖ ਦੂਜੀ ਬਾਰ ਦਸ ਸਾਗਰ ਨੀਰ ਭਰਿਆ, ਤੇਤੇ ਵਗਣ ਮਾਏ। ਦਇਆ ਕਰੋ ਕਿਛ ਮਿਹਰ ਪਾਉ, ਡੁਬਦੇ ਪੱਥਰ ਤਾਰੇ। ਜੀਅੜਾ ਕੰਗਰਾ ਬਦਲ ਵਿੰਦਰ ਵਗੇ ਕਰਦੇ, ਪ੍ਰਣਵਤ ਨਾਨਕ ਹੁਕਮ ਪਛਾਣੇ। ਸੁਖ ਹੋਵੈ ਨਿਰਾਮੀ ਸਭ ਸੱਚੇ ਪਾਤਸ਼ਾਹ ਜੀ, ਨਗਰ ਕੇ ਸੁਖ ਸ਼ਾਂਤੀ ਬਖਸ਼ਿਸ਼ ਕਰਨੀ, ਪਵਿੱਤਰ ਸਥਾਨਾਂ ਦੀ ਚੜ੍ਹਦੀ ਕਲਾ ਕਰਨੀ। ਮੁੱਖ ਪ੍ਰਬੰਧਕ ਸ਼੍ਰੀਮਾਨ 108 ਸੰਤ ਬਾਬਾ ਜੀਤ ਸਿੰਘ ਜੀ, ਨਿਰਮਲ ਕੁਟੀਆ ਜਵਾਲਾ ਵਾਲੇ ਮਹਾਂਪੁਰਖਾਂ ਦੀ ਅਰੋਗਤਾ, ਤੰਦਰੁਸਤੀ, ਚੜ੍ਹਦੀਆਂ ਕਲਾ ਕਰਨੀਆਂ, ਯਾਤਰਾਵਾਂ ਸਫਲਾ ਕਰਨੀਆਂ। ਸਤਿਗੁਰੂ ਜੀਓ, ਖਾਲਸਾ ਪੰਥ ਦੀ ਸਦਾ ਚੜ੍ਹਦੀ ਕਲਾ ਕਰਨੀ, ਬਾਣੀ ਬਾਣੀ ਦੇ ਧਾਰਨ ਦਾ ਕਰੋ ਕਿਰਪਾ। ਪਵਿੱਤਰ ਹੁਕਮਨਾਮੇ ਬਖਸ਼ਿਸ਼ ਕਰਕੇ ਸੰਗਤ ਨਿਹਾਲ ਨਿਹਾਲ। ਇਸ ਵੇਲੇ ਜੀ ਅਰਦਾਸ ਆਪ ਦੇ ਚਰਨ ਕਮਲਾਂ ਪਾਸ, ਆਨੰਦ ਸਾਹਿਬ ਦੇ ਮੌਲਿਆ ਜੀ ਅਰਦਾਸ, ਸੁਖ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਮਰਾ ਆਗਿਆ ਭਈ ਅਕਾਲ ਕੀ, ਤਬ ਚਲਾਇਓ ਪੰਥ। ਸਭ ਸਿੱਖਨ ਕੋ ਹੁਕਮ ਹੈ, ਗੁਰੂ ਮਾਨਿਓ ਗ੍ਰੰਥ, ਗੁਰੂ ਗ੍ਰੰਥ ਜੀ ਮਾਨਿਓ। ਭਗਤ ਗੁਰਾਂ ਕੀ ਦੇਹ, ਜੋ ਪ੍ਰਭੂ ਬਚੇ ਸ਼ਰਨ ਜੋ ਹੋਏ, ਵਾਹਿਗੁਰੂ ਦਾ ਆਧਾਰ ਹੈ। ਚੜੇ ਸੋ ਤਰੇ ਪਾਰ, ਜੋ ਸ਼ਰਧਾ ਕਰ ਸੇਵਦੇ ਵਾਹਿਗੁਰੂ, ਪਾਰ ਉਤਾਰਨਹਾਰ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਿੱਚ ਬਾਣੀ ਅੰਮ੍ਰਿਤ ਸਾਰੀ, ਬਾਣੀ ਕਹੇ ਸੇਵਕ ਜਨ ਮਾਨੇ, ਪ੍ਰਤੱਖ ਜੁਗ ਨਿਸਤਾਰੇ।
ਸਭੇ ਸ਼ਾਹਪੁਰੀਆ ਜਾਂ ਪਾਇਆ ਅਗਮ ਅਪਾਰਾ, ਗੁਰੂ ਨਾਨਕ ਮਿਲਿਆ ਪਾਰਬ੍ਰਹਮ, ਤੇਰਿਆਂ ਚਰਨਾਂ ਕੋ ਬਲਿਹਾਰਾ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਧਨਾਸਰੀ ਮਹੱਲਾ ਚੌਥਾ। ਇੱਛਾ ਪੂਰਬ ਸਰਬ ਸੁਖ ਦਾਤਾ ਹਰ, ਜਾ ਕੈ ਵਸ ਹੈ ਕਾਮ ਧੇਨਾ, ਸੋ ਐਸਾ ਹਰ ਧਿਆਈਐ ਮੇਰੇ ਜੀਅੜੇ, ਤਾਂ ਸਰਬ ਸੁਖ ਪਾਵੈ ਮੇਰੇ ਮਨਾ। ਜਪ ਮਨ ਸਤਿਨਾਮ ਸਦਾ ਸਤਿਨਾਮ। ਹਲਤ ਪਲਤ ਮੁਖ ਊਜਲ ਹੋਈ ਹੈ, ਨਿਤ ਧਿਆਈਐ ਹਰ ਪੁਰਖ ਨਿਰੰਜਨਾ। ਰਹਾਉ। ਜੈ ਹਰਿ ਸਿਮਰਨ ਭਇਆ ਵਾਟ ਗਤ ਕੀਨੇ, ਵਡ ਭਾਗੀ ਹਰਿ ਜਪਨਾ। ਜਨ ਨਾਨਕ ਕੋ ਗੁਰ ਏਵਤ ਦੀਨੇ, ਜਪ ਹਰਿ ਭਵਜਲ ਤਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨ ਧੰਨ ਬਾਬਾ ਬਸੰਤ ਸਿੰਘ ਸਾਹਿਬ ਜੀ ਦਾ ਬਹੁਤ ਬਹੁਤ ਧੰਨਵਾਦ। ਧੰਨ ਧੰਨ ਸੰਤ ਬਾਬਾ ਗੋਪਾਲ ਸਿੰਘ ਸਾਹਿਬ ਜੀ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਦੀ ਕਿਰਪਾ ਦਾ ਸਦਕਾ ਅੱਜ ਦੇ ਗੁਰਮਤਿ ਸਮਾਗਮ ਦੀ ਸੰਪੂਰਨਤਾ ਹੋਈ ਹੈ। ਸੰਗਤਾਂ ਨੇ ਬੜੇ ਪਿਆਰ ਸਤਿਕਾਰ ਦੇ ਨਾਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪਹਿਲਾ ਪ੍ਰਕਾਸ਼ ਪੁਰਬ ਇਸ ਪਾਵਨ ਪਵਿੱਤਰ ਸਥਾਨ ਤੇ ਮਨਾਇਆ ਹੈ। ਸਾਰੀਆਂ ਸੰਗਤਾਂ ਦਾ ਵੀ, ਗੁਰੂ ਦੀਆਂ ਸੰਗਤਾਂ ਦਾ ਵੀ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਬੜੇ ਪਿਆਰ ਸਤਿਕਾਰ ਦੇ ਨਾਲ ਹਾਜ਼ਰੀਆਂ ਭਰੀਆਂ ਹਨ। ਹੁਣ ਸਤਿਗੁਰੂ ਜੀ ਦੇ ਨਿੱਜੀ ਸਥਾਨ ਤੇ ਜਾਣ ਵਾਸਤੇ ਤਿਆਰ ਹੋਣਗੇ। ਸਤਿਗੁਰੂ ਜੀ ਆਪਣੇ ਨਿੱਜੀ ਸਥਾਨ ਦੇ ਚਾਲੇ ਪਾਉਣਗੇ। ਬਾਹਰ ਦੇ ਵਿੱਚ ਸਾਰੀਆਂ ਸੰਗਤਾਂ ਨੇ ਗੁਰੂ ਕੇ ਲੰਗਰ ਤਿਆਰ ਹਨ। ਮਹਾਂਪੁਰਖਾਂ ਵੱਲੋਂ ਬੇਨਤੀ ਹੈ ਸਾਰੀ ਸੰਗਤ ਨੂੰ, ਸਾਰੀਆਂ ਸੰਗਤਾਂ ਨੇ ਗੁਰੂ ਕਾ ਲੰਗਰ ਛਕ ਕੇ ਜਾਣ ਦੀ ਕਿਰਪਾਲਤਾ ਕਰਨੀ। YouTube channel Avtar Singh ji Madopuri ਦਾ ਵੀ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਬੜੇ ਪਿਆਰ ਸਤਿਕਾਰ ਦੇ ਨਾਲ ਸਾਰੇ ਸੰਸਾਰ ਦੇ ਵਿੱਚ ਅੱਜ ਦੇ ਗੁਰਮਤਿ ਸਮਾਗਮ ਨੂੰ ਦੇ ਦਰਸ਼ਨ ਕਰਾਏ ਹਨ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਇੱਕ ਵਾਰੀ ਫੇਰ ਕੋਟਾਨ ਕੋਟਾਨ ਸ਼ੁਕਰਾਨਾ। ਸਟੇਜ ਤੇ ਕਈ ਪ੍ਰਕਾਰ ਦੀਆਂ ਭੁੱਲਾਂ ਹੋ ਜਾਂਦੀਆਂ ਨੇ, ਖਿਮਾ ਕਰਨੀ। ਸੀਸ ਤੇ ਮਿਹਰ ਭਰਿਆ ਹੱਥ ਇਸੇ ਤਰ੍ਹਾਂ ਸਤਿ ਰੱਖਣਾ, ਭੁੱਲਾਂ ਦੀ ਖਿਮਾ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਧਨ ਸੁਹਾਵਾ ਰਾਮ ਰਾਜੇ ਗੁਰ ਸਿੱਖੀ ਸੋ ਫਲ ਪਾਲਿਆ ਹੈ ਗੁਰਮੁਖ ਲਾਵਾ।
ਗੁਰਮੁਖ ਰਾਮ ਤਾ ਕੀ ਘਾਲ ਆਏ ਪਈ, ਤਿਨ ਹਰ ਨਾਮ ਧਿਆਵਾ। ਨਾਮ ਧਿਆਵਾ ਜਿਨ ਨਾਨਕ ਸਤਿਗੁਰ ਪੂਜਿਆ, ਤਿਨ ਹਰ ਪੂਜਨ ਰਾਵਾ। ਪੂਜਨ ਰਾਮ ਤੇ ਲਾਏ ਬਖੇਰਾ ਸਤਿਗੁਰੂ ਸੋ ਥਾਨ ਸੁਹਾਵਾ। ਰਾਮ ਰਾਜੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ, ਧੰਨ ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਧੰਨ ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦਸਾਂ ਪਾਤਸ਼ਾਹ ਜੀ, ਗੁਰੂ ਗੋਬਿੰਦ ਨਾਲ ਸੱਚੇ ਪਾਤਸ਼ਾਹ ਜੀ ਪਾਰ ਬਖਸ਼ੇ ਆਪ ਜੀ ਦੀ। ਸੱਚੇ ਪਾਤਸ਼ਾਹ ਦੀਵਾਨੀ ਸਮਾਪਤੀ ਉਪਰੰਤ ਐਸ ਆਪ ਜੀ ਦੇ ਪਵਿੱਤਰ ਹਜ਼ੂਰੀ ਵਿੱਚ ਕੀਰਤਨ ਸੋਹਲੇ ਜੀ ਕੀ ਅਰਦਾਸ ਕਰਵਾ ਅੱਧਾ ਘੰਟਾ ਪਿੱਛੇ ਆਪਣੀ ਬਾਣੀ ਸਰੂਪ ਕੇ ਸਤਸੰਗ ਸਾਹਿਬ ਵਿਖੇ ਪ੍ਰਦਾਨ ਕਰ ਲੈਣਾ। ਅਗਾਂਹ ਤੋਂ ਸੋਝੀ ਸੁਮੱਤ ਬਖਸ਼ਣੀ, ਬਾਣੀ ਪੜ੍ਹਨ ਦੀ, ਸੇਵਾ ਕਰਨ ਦੀ, ਸੁਖ ਆਸਣ ਸਾਹਿਬ ਸੇਵਾ ਕਰਨ ਦੀ ਬਲ ਬੁੱਧੀ ਬਖਸ਼ ਕਰਨੀ। ਭੁੱਲ ਚੂਕ ਦੀ ਖਿਮਾ ਕਰਨੀ, ਅਣਜਾਣ ਕੇ ਸੰਗ ਕੇ ਸਭ ਮਾਫ ਕਰ, ਅਗਾਂਹ ਤੋਂ ਸੋਝੀ ਸੁਮੱਤ ਬਖਸ਼ਣੀ। ਆਪ ਜੀ ਦੇ ਭਾਣੇ ਅੰਦਰ ਚਾਰ ਪੰਜ ਦੇ ਸਿੱਖਾਂ ਦੇ ਵਿੱਚ ਆਪ ਜੀ ਦਾ ਕੋਟ ਤਨ ਕੋਟ ਧੰਨਵਾਦ ਹੈ। ਚਾਰ ਪਹਿਰ ਆਪ ਜੀ ਸਿੱਖਾਂ ਦੀ ਬੀਤ ਕਰਨੀ, ਨੌਕਰੀ ਦੇ ਬਖਸ਼ਣੀ, ਬਖਸ਼ ਕਰਨੀ। ਇਸ ਵੇਲੇ ਆਪ ਜੀ ਕਿਰਪਾ ਕਰੋ, ਆਪਣੇ ਪਵਿੱਤਰ ਸਿੰਘਾਸਨ ਤੇ ਬਿਰਾਜਮਾਨ ਹੋਵੋ। ਬਿਰਾਜਮਾਨ ਹੋ ਕਰਕੇ ਬਖਸ਼ੋ ਸੰਗਤ ਖੁਸ਼ੀਆਂ। ਸਹੀ ਪਿਆਰੇ ਮਿਲਣਾ, ਜਿਨ੍ਹਾਂ ਪਿੰਡ ਮਿਲਿਆ ਆਪ ਜੀ ਦਾ ਹੀ ਨਾਮ ਜਪਿਆ ਹੋਵੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀਓ, ਬੜੇ ਭਾਗਾਂ ਵਾਲਾ ਦਿਨ ਹੈ ਜੋ ਸੰਤ ਮਹਾਂਪੁਰਸ਼ਾਂ ਦੇ ਤਪ ਸਥਾਨ ਤੇ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਦਾ ਪਹਿਲਾ ਪ੍ਰਕਾਸ਼ ਦਿਵਸ ਸੰਗਤ ਬੜੇ ਪਿਆਰ ਸਤਿਕਾਰ ਨਾਲ ਮਨਾਇਆ। ਸਾਧ ਸੰਗਤ ਜੀਓ, ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਸਾਡੇ ਉੱਤੇ ਬੇਅੰਤ ਰਹਿਮਤ ਬਖਸ਼ਿਸ਼ ਕੀਤੀ, ਸਾਨੂੰ ਇਲਾਹੀ ਬਾਣੀ, ਧੁਰ ਕੀ ਬਾਣੀ ਇਹ ਬਖਸ਼ਿਸ਼ ਕੀਤੀ। ਜਿਸ ਗੁਰਬਾਣੀ ਨੂੰ ਸੁਣ ਕੇ ਸਾਡਾ ਸੰਸਾਰ ਤੇ ਆਇਆ ਹੋਇਆ ਸਫਲ ਹੋ ਜਾਂਦਾ ਹੈ। ਇਸ ਬਾਣੀ ਨੂੰ ਸੁਣਿਆ ਅਨੇਕਾਂ ਭਗਤਾਂ ਨੇ, ਜਿਨ੍ਹਾਂ ਨੇ ਵੀ ਇਸ ਗੁਰਬਾਣੀ ਨੂੰ ਸੁਣਿਆ, ਪੜ੍ਹਿਆ, ਸਾਧ ਸੰਗਤ ਜੀ, ਉਹਨਾਂ ਦਾ ਪਾਰ ਉਤਾਰਾ ਹੋ ਗਿਆ। ਜਿਵੇਂ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਨੇ ਸ਼ਬਦ ਉਚਾਰਨ ਕੀਤਾ ਸੀ, ਧਨਾਸਰੀ ਮਹੱਲਾ ਪਹਿਲਾ, ਜਿਉ ਤਪਤ ਹੈ ਬਾਰੋ ਬਾਰ, ਤਪ ਤਪ ਖਪੇ ਬਹੁਤ ਪ੍ਰਕਾਰ, ਜੇ ਤਨ ਬਾਣੀ ਬਿਸਰ ਜਾਏ, ਜਿਉ ਪੱਕਾ ਰੋਗੀ ਬੜਲਾਏ। ਇਹ ਸ਼ਬਦ ਉਸ ਕੋੜੀ ਨੇ ਸੁਣਿਆ, ਇਸ ਸ਼ਬਦ ਨੂੰ ਸੁਣ ਉਸ ਕੋੜੀ ਦਾ ਸਾਧ ਸੰਗਤ ਜੀਓ ਪਾਰ ਉਤਾਰਾ ਹੋਇਆ। ਜਿਵੇਂ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਨੇ ਸ਼ਬਦ ਉਚਾਰਨ ਕੀਤਾ, ਊਜਲ ਕੇਹਾ ਚਿਰ ਕਾ ਕੋਟਉ ਕਲੜੀ ਮਸ। ਜਿਸ ਸਾਧ ਇਸ ਸ਼ਬਦ ਨੂੰ ਸੱਜਣ ਠੱਗ ਨੇ ਸੁਣਿਆ, ਸੱਜਣ ਠੱਗ ਦਾ ਪਾਰ ਉਤਾਰਾ ਹੋਇਆ। ਸਾਧ ਸੰਗਤ ਜੋ ਅਨੇਕਾਂ ਪ੍ਰਾਣੀ ਇਸ ਗੁਰਬਾਣੀ ਨੂੰ ਸੁਣ ਕੇ ਉਹਨਾਂ ਦਾ ਸਾਧ ਸੰਗਤ ਜੋ ਪਾਰ ਉਤਾਰਾ ਹੋਇਆ। ਧੰਨ ਗੁਰੂ ਅਮਰਦਾਸ ਪਾਤਸ਼ਾਹ ਇਸ ਗੁਰਬਾਣੀ ਨੂੰ ਸੁਣਿਆ, ਮਾਰੂ ਮਹੱਲਾ ਪਹਿਲਾ, ਕਰਨੀ ਕਾਗਦ ਮਨ ਵਸਵਾਣੀ, ਬੁਰਾ ਭਲਾ ਦੋ ਲੇਖ ਪਏ। ਇਸ ਸ਼ਬਦ ਸੁਣ ਸਾਧ ਧੰਨ ਗੁਰੂ ਅਮਰਦਾਸ ਪਾਤਸ਼ਾਹ ਪਾਰ ਉਤਾਰਾ ਹੋਇਆ ਸੀ। ਕਹਿਣ ਤੋਂ ਭਾਵ ਕਿ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਸਾਡੇ ਉੱਤੇ ਬੇਅੰਤ ਰਹਿਮਤ ਬਖਸ਼ਿਸ਼ ਕੀਤੀ, ਸਾਨੂੰ ਇਲਾਹੀ ਬਾਣੀ, ਧੁਰ ਕੀ ਬਾਣੀ ਬਖਸ਼ਿਸ਼ ਕੀਤੀ। ਤੇ ਸਾਡਾ ਫਰਜ਼ ਬਣਦਾ ਜੇ ਆਪਾਂ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਦਿਵਸ ਮਨਾ ਰਹੇ ਹਾਂ, ਇਸ ਗੁਰਬਾਣੀ ਨਾਲ ਜੁੜੀਏ, ਗੁਰਬਾਣੀ ਨੂੰ ਪੜ੍ਹੀਏ, ਤਾਂ ਕਿ ਸਾਡਾ ਸੰਸਾਰ ਤੇ ਆਇਆ ਹੋਇਆ ਸਫਲ ਹੋ ਜਾਏ। ਤੇ ਸਾਧ ਸੰਗਤ ਜੋ ਬਾਣੀ ਪੜ੍ਹਨ ਮਤ ਸਭ ਤੋਂ ਪਹਿਲਾਂ ਅੰਮ੍ਰਿਤ ਛਕਣਾ ਇਹ ਬਹੁਤ ਜ਼ਰੂਰੀ ਹੈ। ਜਿਨ੍ਹਾਂ ਨੇ ਹਜੇ ਤੱਕ ਅੰਮ੍ਰਿਤ ਨਹੀਂ ਛਕਿਆ, ਅੰਮ੍ਰਿਤ ਛਕੋ, ਨਾਮ ਜਪੋ, ਆਪਣਾ ਜੀਵਨ ਸਫਲ ਬਣਾਓ। ਇਤਨੇ ਕੁ ਬੇਨਤੀਆਂ ਪ੍ਰਵਾਨ ਕਰਨੀਆਂ, ਭੁੱਲ ਚੁੱਕ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੋ ਧੰਨ ਧੰਨ ਬਾਬਾ ਬਸੰਤ ਸਿੰਘ ਮਹਾਰਾਜ, ਧੰਨ ਧੰਨ ਬਾਬਾ ਗਿਆਨ ਸਿੰਘ ਮਹਾਰਾਜ, ਧੰਨ ਧੰਨ ਬਾਬਾ ਹਰਭਜਨ ਸਿੰਘ ਜੀ ਬਰਖਤ ਮਹਾਰਾਜ ਵਰਸਾਏ ਹੋਏ ਸੰਤ ਬਾਬਾ ਅਜੀਤ ਸਿੰਘ ਜੀ ਇਸ ਵੇਲੇ ਸੰਤ ਕੈਨੇਡਾ ਤੇ ਗੁਰਸਿੱਖੀ ਦਾ ਪ੍ਰਚਾਰ ਵਾਸਤੇ ਗਏ ਹਨ। ਉਹਨਾਂ ਵੱਲੋਂ ਸਾਧ ਸੰਗਤ ਸਹੀ ਸੰਗਤ ਨੂੰ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਪ੍ਰਕਾਸ਼ ਸਾਹਿਬ ਸੰਗਤ ਸਾਧ ਸੰਗਤ ਜੋ ਲੱਖ ਲੱਖ ਵਧਾਈ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਹਾਂਪੁਰਖ ਜੋਹਲਾਂ ਵਾਲੇ ਜੋ ਆਏ, ਸੰਗਤਾਂ ਸ਼ਮੂਲੀਅਤ ਕਰਕੇ ਗਏ, ਆਈਆਂ ਸੰਗਤਾਂ ਧੰਨਵਾਦ ਕਰਕੇ ਹਨ ਜੋ। ਮਹੀਨਾਵਾਰ ਸਮਾਗਮ ਗੁਰਦੁਆਰਾ ਬਾਬਾ ਗੋਪਾਲ ਸਿੰਘ ਜੀ ਦੇ ਸਥਾਨ ਹੈ। ਸੋਦਾ ਰਹਿਤ ਤੋਂ ਆਰੰਭ ਹੋ ਕੇ ਸਹਿਜ ਪਾਠ ਦੇ ਭੋਗ ਉਪਰੰਤ ਕੀਰਤਨ ਦੀਵਾਨ ਸਜਾਇਆ, ਢਾਡੀ ਦੇ ਦਰਬਾਰ ਸਜਾਇਆ ਗਿਆ। ਅਰਦਾਸਾਂ ਹੋਈਆਂ, ਹੁਕਮਨਾਮਾ ਹੋਏ। ਦੇਖਦੇ ਆਓ ਲੰਗਰ ਛਕ ਰਹੀਆਂ ਸੰਗਤਾਂ।
ਮਹੀਨਾ ਸਮਾਗਮ ਕੀਰਤਨ ਦਰਬਾਰ ਸਜਾਇਆ ਗਿਆ ਗੁਰਦੁਆਰਾ ਡੇਰਾ ਬਾਬਾ 108 ਮਹਾਂਪੁਰਖ ਗੋਪਾਲ ਸਿੰਘ ਜੀ ਦੀ ਜੌਹਲਾਂ ਵਿਖੇ, ਜਲੰਧਰ ਜੋ ਹਾਈਵੇ ਜੋ ਰਾਮਾ ਮੰਡੀ ਤੋਂ ਹੁਸ਼ਿਆਰਪੁਰ ਜਾਂਦਾ ਹੈ। ਸੰਗਤਾਂ ਲੰਗਰ ਛਕਦੀਆਂ ਹੋਈਆਂ। ਆਓ ਬਾਹਰਲਾ ਦ੍ਰਿਸ਼, ਜਿੱਥੇ 108 ਬਾਬਾ ਅਜੀਤ ਸਿੰਘ ਜੀ ਵਿਦੇਸ਼ ਬੈਠੇ ਹਨ, ਉਹਨਾਂ ਤੋਂ ਜੋ ਹਾਜ਼ਰੀ ਸਮੂਲੇ ਕੀਤੀ ਹੈ ਤੇ ਸੰਗਤਾਂ ਦਾ ਧੰਨਵਾਦ ਕੀਤਾ। ਜੋ ਮਹਾਂਪੁਰਖ ਡੇਰੇ ਵਿੱਚ ਉਹਨਾਂ ਨੇ ਰਹਿੰਦੇ ਹਨ, ਉਹਨਾਂ ਨੇ ਵੀ ਸੰਗਤਾਂ ਨੇ ਧੰਨਵਾਦ ਕੀਤਾ। ਆਓ ਬਾਹਰਲਾ ਦ੍ਰਿਸ਼ ਦਿਖਾਈਏ, ਜਿੱਥੇ ਕੀਰਤਨ ਹਰ ਮਹੀਨਾ ਬਾਅਦ ਹੋਇਆ ਹੁੰਦਾ ਹੈ। ਗੇਟ ਤੇ ਜੀ ਆਇਆਂ ਆਖਦੇ ਆ, ਜਿੱਥੇ ਮਹਾਂਪੁਰਖਾਂ ਨੇ ਜੋ ਨਿਰਮਲ ਕੁਟੀਆ ਜੌਹਲਾਂ ਵਾਲਿਆਂ ਨੇ ਮਹਾਂਪੁਰਖਾਂ ਮਹਾਰਾਜ ਹਾਜ਼ਰੀ ਸਮੂਲੇ ਕੀਤੀ ਹੈ ਜੀ। ਆਈਆਂ ਸੰਗਤਾਂ ਦਾ ਧੰਨਵਾਦ ਕੀਤਾ। ਅੱਜ ਦਾ ਮਹੀਨਾਵਾਰ ਸਮਾਗਮ ਜੋ ਡੇਰਾ ਸ਼੍ਰੀਮਾਨ ਸੰਤ ਗੋਪਾਲ ਸਿੰਘ ਜੀ, ਮੁੱਖ ਪ੍ਰਬੰਧਕ ਸ਼੍ਰੀਮਾਨ 108 ਬਾਬਾ ਅਜੀਤ ਸਿੰਘ ਜੀ, ਮੁਖੀ ਨਿਰਮਲ ਕੁਟੀਆ ਜੌਹਲਾਂ ਹੋਤੀ ਮਰਦਾਨ ਵਾਲੇ, ਜੋ ਵਿਦੇਸ਼ ਬੈਠੇ ਹਨ, ਉਹਨਾਂ ਵੱਲੋਂ ਹਰ ਮਹੀਨਾਵਾਰ ਸਮਾਗਮ ਉਹਨਾਂ ਬਚਨਾਂ ਨੂੰ ਮੁੱਖ ਰੱਖਦਿਆਂ ਹੋਇਆ ਕਰਾਇਆ ਗਿਆ। ਸੰਗਤਾਂ ਨੇ ਜੋ ਸੇਵਾਦਾਰ ਨੇ ਸਮੂਲੇ ਸੰਗਤਾਂ ਸਮੂਲੇ ਕੀਤੀ। ਆਈਆਂ ਸੰਗਤਾਂ ਦਾ ਜਿੱਥੇ ਮਹਾਂਪੁਰਖਾਂ ਨੇ ਧੰਨਵਾਦ ਕੀਤਾ, ਉੱਥੇ ਦਾਸ ਦਾ ਵੀ ਧੰਨਵਾਦ ਕੀਤਾ ਗਿਆ। ਜੋ ਦੇਸ਼ ਵਿਦੇਸ਼ ਸੰਗਤਾਂ ਨੇ ਹਾਜ਼ਰੀ ਭਰੀ ਹੈ, ਉਹਨਾਂ ਦਾ ਧੰਨਵਾਦ ਕੀਤਾ ਗਿਆ। ਆਓ ਫਤਿਹ ਅਰਜ਼ ਕਰੀਏ। ਕੀਰਤਨ ਜੋ ਦਾਸ ਨੇ ਲਾਈਵ ਕਰਾਇਆ, ਕਰਦੇ ਕੋ ਸੌ ਤਰ੍ਹਾਂ ਅਨੇਕਾਂ ਗਲਤੀਆਂ ਹੋ ਜਾਂਦੀਆਂ, ਜਾਣ ਬੱਚੇ ਸਭ ਕੇ ਮਾਫ ਕਰਨਾ। ਆਓ ਫਤਿਹ ਅਰਜ਼ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।